ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਮੈਂ ਆਪਣੇ ਮੰਮੀ ਘਰ ਆ ਗਈ ਸੀਗੀ ਤੇ ਬਹੁਤ ਜ਼ਿਆਦਾ ਗਰਮੀ 'ਚ ਅਸੀਂ ਬੱਸ ਦੇ ਵਿੱਚ ਆਏ ਆਂਗੇ ਤੇ ਮੈਨੂੰ ਮੇਰੇ ਬ੍ਰਦਰ ਨੇ ਅੱਗੋਂ ਲੈ ਲਿਆ ਸੀਗਾ, ਮੇਰੇ ਕਜ਼ਨ ਬ੍ਰਦਰ ਸੀਗਾ। ਮੇਰੇ ਮੰਮਾ ਦਾ ਆਉਣ ਦਾ ਪਲਾਨ ਸੀਗਾ ਪਹਿਲਾਂ, ਫਿਰ ਉਹਨਾਂ ਦਾ ਕੈਂਸਲ ਹੋ ਗਿਆ ਕਿਉਂਕਿ ਫਿਰ ਮੇਰੇ ਕਜ਼ਨ ਬ੍ਰਦਰ ਨੇ, ਉਹ ਚੰਡੀਗੜ੍ਹ ਗਿਆ ਹੋਇਆ ਸੀਗਾ ਦਵਾਈ ਲੈਣ ਤੇ ਫਿਰ ਉਹ ਆ ਗਿਆ ਸੀ ਤੇ ਫਿਰ ਉਹਨੇ ਮੈਨੂੰ ਅੱਗੋਂ ਲੈ ਲਿਆ। ਸੋ ਪਹਿਲਾਂ ਮੈਂ ਆਪਣੀ ਮੰਮੀ ਦੀ ਦੁਕਾਨ ਤੇ ਗਈ ਸੀ ਘੱਗੇ ਤੇ ਫਿਰ ਮੇਰਾ ਬ੍ਰਦਰ ਇੱਥੇ ਛੱਡ ਗਿਆ ਘਰ ਤੇ ਹੁਣ ਮੈਂ ਆਪਣੀ ਮੰਮੀ ਘਰ ਆ। ਸੋ ਦੇਖ ਲਓ, ਖੁੱਲ੍ਹਾ ਜਿਹਾ ਘਰ ਹੈ ਤੇ ਬਸ ਹੁਣ ਕੁਛ ਦਿਨ ਰਵਾਂਗੇ, ਤੁਹਾਨੂੰ ਇੱਥੇ ਦੇ ਮੇਰੇ ਵਲੌਗ ਮਿਲਣਗੇ। ਸੋ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਕੋਈ ਪਹਿਲੀ ਵਾਰ ਆਇਆ। ਸੋ ਹੁਣ ਦਿਖਾਨੀ ਆ, ਬੱਚੇ ਸਾਡੇ ਖੇਲ ਰਹੇ ਨੇ। ਸੋ ਬਹੁਤ ਜ਼ਿਆਦਾ ਗਰਮੀ ਸੀਗੀ, ਮੋਕਸ਼ੀ ਨੇ ਮੈਨੂੰ ਸਾਰੀ ਬੱਸ ਦੇ ਵਿੱਚ ਬਹੁਤ ਜ਼ਿਆਦਾ ਹਾਂਜੀ ਫਰੈਂਡਸ, ਤੇ ਆਪਾਂ ਹੁਣ ਰੋਟੀ ਖਾ ਲਈ। ਟਾਈਮ 10:30 ਹੋ ਗਏ ਨੇ। ਰੋਟੀ ਖਾ ਕੇ ਤੇ ਸਾਰੇ ਪੈ ਗਏ ਨੇ। ਇੱਥੇ ਨਾ ਸਾਰੇ ਟਾਈਮ ਨਾਲ ਹੀ ਸੋ ਜਾਂਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਪਿੰਡਾਂ ਦਾ ਮਾਹੌਲ ਐਵੇਂ ਹੁੰਦਾ ਹੈਗਾ ਕਿ ਰੋਟੀ ਟਾਈਮ ਨਾਲ ਖਾ ਲੈਂਦੇ ਆ ਸਾਰੇ, ਟਾਈਮ ਨਾਲ ਸੋ ਜਾਂਦੇ ਨੇਗੇ। ਤੇ ਆਪਾਂ ਉੱਥੇ ਵੈਸੇ 12 ਵਜੇ ਸੋਈਦਾ ਹੈਗਾ, ਬਟ ਇੱਥੇ ਹੁਣ ਸਾਰੇ ਪੈ ਗਏ ਤਾਂ ਫਿਰ ਮੈਨੂੰ ਵੀ ਪੈਣਾ ਪਊਗਾ। ਤੇ ਹੁਣ ਮੋਕਸ਼ੀ ਵੀ ਸੋ ਗਈ ਕਿਉਂਕਿ ਨਾ ਮੋਕਸ਼ੀ ਦੁਪਹਿਰੇ ਨਹੀਂ ਸੁੱਤੀ ਸੀ ਤੇ ਹੁਣ ਮੋਕਸ਼ੀ ਸੋ ਗਈ ਹੈ ਤੇ ਫਿਰ ਮੈਂ ਵੀ ਨਾਲ ਪੈ ਜਾਂਦੀ ਹਾਂ ਕਿ ਮੈਂ ਰੋਟੀ ਖਾ ਲਈ, ਸ਼ੇਕ ਪੀ ਲਿਆ, ਹੁਣੇ ਬਨਾਨਾ ਸ਼ੇਕ ਪੀਤਾ ਹੈਗਾ। ਤੇ ਬਸ ਬਾਕੀ ਮੈਂ ਆਪਣਾ ਆ ਵਲੌਗ ਹੈ, ਅੱਜ ਸ਼ੁੱਕਰਵਾਰ ਹੈਗਾ ਤੇ ਕੱਲ੍ਹ ਸ਼ਨੀਵਾਰ ਨੂੰ ਆਪਣਾ ਦੁਬਾਰਾ ਵਲੌਗ ਇਹੀ ਸ਼ੁਰੂ ਕਰੂੰਗੀ। ਤੇ ਇਹ ਮੇਰਾ ਵਲੌਗ ਤੁਹਾਨੂੰ ਸੰਡੇ ਨੂੰ ਮਿਲੇਗਾ ਦੇਖਣ ਨੂੰ, ਕਿਉਂਕਿ ਕੱਲ੍ਹ ਵਾਲਾ ਮੇਰਾ ਵਲੌਗ ਹੈ ਜਿਹੜਾ ਉਹ ਤਿਆਰ ਕੀਤਾ ਪਿਆ ਹੈਗਾ ਤੇ ਉਹ ਮੈਂ ਕੱਲ੍ਹ ਅਪਲੋਡ ਕਰ ਦੇਣਾ। ਤੇ ਜਿਹੜਾ ਅੱਜ ਦਾ ਤੇ ਕੱਲ੍ਹ ਦਾ ਮੇਰਾ ਵਲੌਗ ਤੁਹਾਨੂੰ ਪਰਸੋਂ ਦੇਖਣ ਨੂੰ ਮਿਲੂਗਾ। ਸੋ ਮੇਰੀ ਵੀਡੀਓ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਮੈਂ ਆਪਣਾ ਜਿਹੜਾ ਇਹ ਵਲੌਗ ਹੈ ਇਹ ਸੁਬਾਹ ਕੰਟੀਨਿਊ ਕਰੂੰਗੀ। Hello, good morning friends. So timing ਹੋਈ ਹੈ 5:30 ਸਵੇਰ ਦੇ। 5:30 ਹੀ ਹੋਇਆ ਨਾ ਮੰਮੀ? ਹੈਂ, 5:30 ਹੋਇਆ ਨਾ ਪੂਰੇ ਕਿ 6 ਵੱਜ ਗਏ? 6 ਨਹੀਂ ਵੱਜੇ, 5:30 ਨੇ। ਸੋ ਮੈਨੂੰ ਸਾਰਾ ਰਾਤ ਨੀਂਦ ਨਹੀਂ ਆਈ ਕਿਉਂਕਿ ਨਵੀਂ ਨਵੀਂ ਥਾਂ ਸੀਗੀ ਤੇ ਬਸ ਨੀਂਦ ਨਹੀਂ ਆਈ ਪ੍ਰੋਪਰ। ਤੇ ਤੁਸੀਂ ਮੈਂ ਦੇਖ ਸਕਦੇ ਹੋ ਅੱਖਾਂ ਤੇ ਕਿੰਨੀ ਜ਼ਿਆਦਾ ਹੋਇਆ ਪਿਆ ਹੈਗਾ। ਮੋਕਸ਼ੀ ਸੁੱਤੀ ਪਈ ਹੈਗੀ ਹਾਲੇ, ਤੇ ਹੁਣ ਜਦੋਂ ਉੱਠੇਗੀ ਤਾਂ ਉਹ ਤਾਂ ਉਦੋਂ ਹੀ ਉੱਠੇਗੀ। ਬਾਕੀ ਕੋਈ ਨਹੀਂ, ਇੱਕ ਦੋ ਦਿਨ ਸੈੱਟ ਹੋਣ 'ਚ ਲੱਗ ਜਾਣਗੇ। ਚਲੋ, ਤੇ ਹੁਣ ਮੈਂ ਆਪਣੇ ਸੁਬਾਹ ਦੇ ਵਲੌਗ ਦੀ ਸਟਾਰਟਿੰਗ ਕਰਦੀ ਹਾਂ। ਹੁਣ ਕੰਟੀਨਿਊ ਆਪਣੇ ਵਲੌਗ ਨੂੰ ਸਟਾਰਟ ਕਰੂੰਗੀ। ਤੁਸੀਂ ਮੇਰੀ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹਿਣਾ। ਸੋ ਜਿਹਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਸੋ ਬਸ ਆਪਾਂ ਰਾਤੀ ਟਾਈਮ ਨਾਲ ਹੀ ਪੈ ਗਏ ਸੀਗੇ, 10:30 ਤੋਂ ਬਾਅਦ ਹੀ ਪੈ ਗਏ ਸੀ, ਬਟ ਨੀਂਦ ਤਾਂ ਨਹੀਂ ਆਈ। 12 ਵਜੇ ਤੱਕ ਤਾਂ ਮੈਂ ਵੈਸੇ ਹੀ ਫੋਨ ਚਲਾਉਣ ਲੱਗ ਰਹੀ ਸੀ, ਦੇਖ ਰਹੀ ਸੀ, ਕਿਉਂਕਿ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਜਦੋਂ ਮੈਂ ਕਿਤੇ ਬਾਹਰ ਆ ਜਾਂਦੀ ਹਾਂ। ਮੈਨੂੰ ਇੱਕ ਦੋ ਦਿਨ ਸੈੱਟ ਹੋਣ 'ਚ ਲੱਗਦੇ ਹੀ ਆ। ਹਰ ਕੋਈ ਹੈ ਜਿਹੜਾ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਵੀ ਹੁੰਦਾ ਹੀ ਹੋਊਗਾ, ਕਿਤੇ ਆਪਾਂ ਬਾਹਰ ਜਾਂਦੇ ਹਾਂ, ਨਹੀਂ ਨੀਂਦ ਆਉਂਦੀ ਗੀ। ਤੇ ਬਸ ਹੁਣ ਮੈਨੂੰ ਆਇਆ ਪੂਰਾ ਹੋਇਆ ਪਿਆ ਕਿ ਅੱਜ ਸੁੱਤੀ ਨਹੀਂ, ਜਿਵੇਂ ਨਾ ਸਾਰਾ ਦਿਨ ਮੈਨੂੰ ਅਜੀਬ ਜਿਹਾ ਹੋਈ ਜਾਏਗਾ। ਅੱਜ ਨਾ 1 ਜੂਨ ਹੈਗੀ ਤੇ 1 ਜੂਨ ਸਟਾਰਟ ਹੋ ਗਈ। ਸੋ 26 ਜੂਨ ਨੂੰ ਮੇਰਾ ਬਰਥਡੇ ਹੈ। ਜਦੋਂ ਵੀ ਨਾ ਮੈਂ ਬਚਪਨ 'ਚ ਹੁੰਦੀ ਸੀਗੀ, ਮੇਰਾ ਬਚਪਨ 'ਚ ਪਤਾ ਕੀ ਹਾਲ ਹੁੰਦਾ ਸੀਗਾ, ਮੈਂ ਨਾ ਆਪਣੇ ਬਰਥਡੇ ਦੀ ਡੇਟ ਨਾ ਕਾਊਂਟ ਕਰਨ ਲੱਗ ਜਾਂਦੀ ਹੁੰਦੀ ਸੀਗੀ ਕਿ ਅੱਜ 1 ਹੋ ਗਈ, ਅੱਜ 2 ਹੋ ਗਈ, ਵੀ 26 ਨੂੰ ਮੇਰਾ ਬਰਥਡੇ ਹੁੰਦਾ ਸੀਗਾ। ਤੇ ਵੀ ਹੁਣ ਨਾ ਪਰ ਉਹ ਚੀਜ਼ ਰਹੀ ਨਹੀਂ, ਹੁਣ ਆਪਾਂ ਵੱਡੇ ਹੋ ਗਏ ਤੇ ਹੁਣ ਯਾਦ ਤਾਂ ਕਰੀਦਾ ਉਹ ਚੀਜ਼ ਨੂੰ, ਬਟ ਹੁਣ ਰਹੀ ਨਹੀਂ ਉਹ ਚੀਜ਼, ਕਿਉਂਕਿ ਹੁਣ ਆਪਣੇ ਬੱਚੇ ਦਾ ਬਰਥਡੇ ਹੁੰਦਾ, ਆਪਣੇ ਬੱਚੇ ਦਾ ਬਰਥਡੇ ਮਨਾਉਣਾ ਨਾ ਆਪਾਂ। ਤੇ ਬਸ।
ਓਏ ਚੈਂਪ, ਚੈਂਪ। ਸੋ ਹਾਂਜੀ ਫਰੈਂਡਸ, ਇੱਥੇ ਕਰੀਬ 8 ਵਜੇ ਹੋਏ ਨੇ ਤੇ ਮੰਜੀਆਂ ਲੱਗੀਆਂ ਹੋਈਆਂ ਸੀ। ਮੈਂ ਸੋਚਿਆ ਮੈਂ ਚਲੋ ਆਪਾਂ ਮੰਜੀਆਂ ਹਟਾ ਦਿੰਨੇ ਆਂਗੇ ਤੇ ਬੱਚੇ ਖੇਲ ਰਹੇ ਨੇ ਵਿੱਚ, ਐਵੇਂ ਮੰਜੀਆਂ ਅੜੀਆਂ ਜਾਣਗੀਆਂ ਤਾਂ ਬੱਚੇ ਕਿਤੇ ਡਿੱਗ ਹੀ ਨਾ ਜਾਣ। ਤੇ ਫਿਰ ਮੈਂ ਮੰਜੀਆਂ ਇੱਕ ਸਾਈਡ ਤੇ ਕਰਤੀਆਂ ਤੇ ਮੰਮੀ ਪਾਪਾ ਹੋਰੀ ਇੱਥੇ ਸ਼ਾਪ ਤੇ ਚਲੇ ਗਏ ਸੀ। ਤੇ ਮੋਕਸ਼ੀ ਨਾ ਫਰੀਜ਼ ਦੇ ਵਿੱਚੋਂ ਕੋਕ ਲੈ ਆਈ, ਕਹਿੰਦੀ ਮੈਂ ਤਾਂ ਪੀਣਾ ਹੀ ਪੀਣਾ। ਤਾਂ ਫਿਰ ਮੈਂ ਇਹਨੂੰ ਪਾ ਕੇ ਦਿੱਤਾ ਤੇ ਮੈਂ ਨਾਲ ਅੰਸ਼ੂ ਨੂੰ ਦੇ ਰਹੀ ਸੀ ਤੇ ਅੰਸ਼ੂ ਕਹਿੰਦੀ ਮੈਂ ਨਹੀਂ ਪੀਣਾ, ਉਹ ਨਹੀਂ ਪੀ ਰਹੀ ਸੀਗੀ ਤੇ ਮੋਕਸ਼ੀ ਨਾਲ ਪੀ ਰਹੀ ਸੀ। ਤੇ ਬਾਅਦ ਚ ਕਹਿ ਰਹੀ ਸੀ ਮੇਰਾ ਪੇਟ ਦੁਖ ਰਿਹਾ, ਪੇਟ ਦੁਖ ਰਿਹਾ। ਤਾਂ ਮੈਂ ਕਿਹਾ ਨਾ ਪੀ ਬੇਟਾ। ਉਸ ਤੋਂ ਬਾਅਦ ਫਿਰ ਮੈਂ ਉਹਨੂੰ ਐਵੇਂ ਕਿਹਾ ਕਿ ਨਾ ਪੀ, ਇਹ ਗਵਾਂਢੀਆਂ ਦੀ ਹੈ, ਇਹ ਉਹ ਕਹਿ ਕੇ ਉਹਨੂੰ ਲਾਰੇ ਲਾਇਆ। ਤਾਂ ਫਿਰ ਉਹ ਕਹਿੰਦੀ ਮੈਂ ਹੁਣ ਨਹੀਂ ਪੀਊਂਗੀ। ਪਤਾ ਨਹੀਂ ਉਹਨੂੰ ਇਹ ਕੋਕ ਬਹੁਤ ਪਸੰਦ ਕਰਦੀ ਹੈ, ਪੀਂਦੀ ਵੀ ਹੈ, ਬਟ ਮੈਂ ਬਹੁਤ ਮਨਾ ਕਰਦੀ ਹਾਂ ਨਾ ਪੀ, ਨਾ ਪੀ, ਫਿਰ ਵੀ ਪੀਂਦੀ ਹੈ। ਇਹਦਾ ਪੇਟ ਵੀ ਬਹੁਤ ਦਰਦ ਹੁੰਦਾ ਹੈਗਾ। ਤੇ ਇੱਥੇ ਇੱਕੋ ਦਮ ਦੁਪਹਿਰ ਵੇਲੇ ਮੌਸਮ ਵੀ ਬਹੁਤ ਘੈਂਟ ਹੋ ਗਿਆ ਅੱਜ। ਤੇ ਵੈਸੇ ਤਾਂ ਧੁੱਪ ਬਹੁਤ ਸੀਗੀ ਅੱਜ ਸਵੇਰੇ ਤੇ ਹੁਣ ਮੌਸਮ ਬਹੁਤ ਘੈਂਟ ਹੋ ਗਿਆ। ਸੋ ਅਸੀਂ ਤਿੰਨੋਂ ਜਣੀਆਂ ਬੈਠੀਆਂ ਆਰਾਮ ਨਾਲ ਗੱਲਾਂ ਮਾਰ ਰਹੀਆਂ ਸੀਗੀਆਂ ਤੇ ਮੈਂ ਨਾਸ਼ਤਾ ਇੱਥੇ ਕਰ ਲਿਆ ਸੀ। नहीं बेटा, वो भी रोटी खा रही है अपनी ਮੰਮਾ ਨਾਲ।
ਫਰੈਂਡਸ, ਇਹ ਦੇਖੋ, ਇਹ ਮੇਰੀ ਭਤੀਜੀ। ਹੈਲੋ ਕਰੋ ਸਾਰਿਆਂ ਨੂੰ। ਨਿੱਕਾ ਜਿਹਾ ਸਾਡਾ ਸਮੋਲ ਜਿਹਾ ਬੇਬੀ ਹੈ ਇਹ। ਹੈਲੋ ਕਰੋ ਸਾਰਿਆਂ ਨੂੰ। ਹੈਲੋ ਅੰਸ਼ੂ, ਹੈਲੋ ਕਰੀ ਸਾਰਿਆਂ ਨੂੰ। ਐਸੇ ਕਰ ਦੋ, ਹੈਲੋ ਕਰ ਦੋ, ਹੈਲੋ ਬਾਏ ਐਸੇ ਕਰ ਦੋ, ਕਰ ਦੋ। ਇਹ ਮੇਰੇ ਆਡੀਅੰਸ ਹੈ ਮੇਰੀ, ਇन्हें ਕਰ ਦੋ।
ਇੱਕ ਵਾਰ ਨਹਾ ਲਏ ਤੇ ਹੁਣ ਆਪਾਂ ਚੱਲੇ ਮੇਰੀ ਦਾਦੀ ਦੀ ਦੁਕਾਨ ਤੇ। ਮੰਮੀ ਦੁਕਾਨ ਤੇ ਚੱਲ ਗਏ ਸੀ ਸੁਬਾਹ ਹੀ। ਤੇ ਚਲੋ ਤੁਹਾਨੂੰ ਦੁਕਾਨ ਤੇ ਦਿਖਾਉਣੀ ਆ, ਮਿਲਾਉਣੀ ਆ। ਇਹ ਚਲੋ ਆ ਗਏ ਆਪਾਂ ਮੇਰੀ ਦਾਦੀ ਦਾਦੂ। ਇਹ ਮੇਰੇ ਦਾਦੀ।
ਕਿਉਂ ਠੀਕ ਅੱਜ?
ਮੈਂ ਆਪਣੀ ਜਨਤਾ ਨੂੰ ਤੁਹਾਡੀ ਦੁਕਾਨ ਦਿਖਾਉਂਗੀ। ਚਲੋ।
ਨਾਨੂ ਤਾਂ ਮਿਲਿਆ ਨਹੀਂ ਹੈ। ਹੈਂ? ਨਾਨੂ ਨੂੰ ਤਾਂ ਮਿਲਿਆ ਨਹੀਂ, ਨਾਨੂ ਨੂੰ ਮਿਲੀ ਮਿਲੀ ਨਹੀਂ ਕੀਤੀ।
ਦੇਖੋ ਦੁਕਾਨ।
ਨਾਨੂ ਨੂੰ ਦੁਕਾਨ 'ਚ ਚੀਜ਼ੀ ਵੀ ਨਹੀਂ ਦੇਣੀ। ਇੱਧਰ ਆ, ਨਾਨੂ ਨੂੰ ਮਿਲ ਲਾ, ਉੱਠ ਕੇ ਪੱਫੀ ਪਾ ਲੈ ਨਾਨੂ ਨੂੰ। ਹਾਂ, ਨਾਨੂ ਤਾਂ ਮਿਲ ਲਾ।
ਕੋਈ ਗੱਲ ਦੇ ਦੋ।
ਨਹੀਂ ਖਾਣੀ।
ਲੈ ਮੈਨੂੰ ਦੇ ਦੋ, ਮੈਂ ਖਾ ਲੈਂਦੀ।
ਮੰਮਾ, ਘਰ ਚਲੋ।
ਚਲਤੇ हैं ਘਰ।
ਘਰ ਚਲੋ।
ਹਾਂਜੀ, ਮੋਕਸ਼ੀ ਟਿਕਣ ਨਹੀਂ ਦੇ ਰਹੀ, ਕਹਿੰਦੀ ਘਰ ਚਲੋ, ਘਰ ਚਲੋ। ਸੋ ਆਪਾਂ ਚੱਲਦੇ ਹਾਂ ਘਰ ਨੂੰ। ਬਹੁਤ ਜ਼ਿਆਦਾ ਧੁੱਪ ਹੈ। ਇਹ ਰੁਕ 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 ਰੁਕ।
ਬਾਰਿਸ਼ ਆ ਗਈ, ਬਾਰਿਸ਼। ਇੰਨੀ ਹੁਣੇ ਧੁੱਪ ਸੀ, ਹੁਣ ਇੱਕੋ ਦਮ ਇੰਨੀ ਬਾਰਿਸ਼ ਵੀ ਆ ਗਈ। ਅਸੀਂ ਕੂਲਰ ਲਗਾ ਕੇ ਮੋਕਸ਼ੀ ਬੈਠੀ ਖੇਲ ਰਹੀ ਹੈ। ਦੇਖੋ ਕਿੰਨਾ ਸੋਹਣਾ ਮੌਸਮ ਹੋ ਗਿਆ, ਵਾਓ। ਦਮ ਕਿੰਨੀ ਹਨੇਰੀ ਆ ਰਹੀ ਹੈ। ਹਾਂਜੀ, ਹਾਂ ਕਾਕਾ। ਸੋ ਹਾਂਜੀ ਫਰੈਂਡਸ, ਮੈਂ ਨਾ ਇਹਨੂੰ ਲੈ ਕੇ ਦੁਕਾਨ ਤੇ ਗਈ ਸੀ ਆਪਣੀ ਦਾਦੀ ਮੰਮਾ ਕੋਲ, ਬਟ ਇਹ ਉੱਥੇ ਬਿਲਕੁਲ ਵੀ ਟਿੱਕੀ ਨਹੀਂ ਹੈਗੀ ਤੇ ਮੈਨੂੰ ਕਵੇ ਕਿ ਘਰ ਚੱਲੋ, ਘਰ ਚੱਲੋ। ਫਿਰ ਹੁਣ ਮੈਂ ਇਹਨੂੰ ਘਰ ਲੈ ਆਈ ਸੀਗੀ, ਥੋੜ੍ਹੀ ਦੇਰ ਇਹਨੂੰ ਖਿਲਾ ਰਹੀ ਹਾਂ ਤੇ ਇਹ ਸੌਂਦੀ ਤਾਂ ਹੈ ਨਹੀਂ ਦੁਪਹਿਰੇ। ਤੇ ਹੁਣ ਮੈਂ ਫਿਰ ਅੱਜ ਮੇਰਾ ਛੋਟਾ ਜਿਹਾ ਵਲੌਗ ਹੈ, ਜੇ ਤੁਹਾਨੂੰ ਪਸੰਦ ਆਇਆ ਹੋਊਗਾ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਹੜਾ ਕੋਈ ਫਸਟ ਟਾਈਮ ਆਇਆਗਾ ਮੇਰੇ ਚੈਨਲ ਦੇ ਉੱਤੇ। ਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਨਾਲ, ਉਦੋਂ ਤੱਕ ਲਈ ਬਾਏ ਬਾਏ।